ਬਠਿੰਡਾ ਦੇ ਵਿੱਚ ਸਮੂਹ ਆਊਟਸੋਰਸ ਵਰਕਰਾਂ ਵੱਲੋਂ ਝੰਡਾ ਮਾਰਚ ਕੀਤਾ ਗਿਆ, ਨਾਲ ਹੀ ਅਣਮਿੱਥੇ ਸਮੇਂ ਲਈ ਹੜਤਾਲ ਵੀ ਸ਼ੁਰੂ ਕੀਤੀ ਹੋਈ ਹੈ। ਇਸ ਮੌਕੇ ਯੂਨੀਅਨ ਦੇ ਸੂਬਾ ਪ੍ਰਧਾਨ ਗੁਰਦੇਵ ਸਿੰਘ ਨਿੰਗ ਨੇ ਦੱਸਿਆ ਕਿ ਪੰਜਾਬ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਅੰਦਰ ਨਿਗੁਣੀਆਂ ਤਨਖਾਹਾਂ ਤੇ ਲਗਾਤਾਰ 20 ਘਟਾਓ 25 ਸਾਲਾਂ ਤੋਂ ਕੰਮ ਕਰ ਰਹੇ ਹਨ, ਜਿਨ੍ਹਾਂ ਦੀ ਪਰਿਵਾਰਾਂ ਦੀ ਹਾਲਤ ਨਿੱਘਰਦੀ ਜਾ ਰਹੀ ਹੈ। ਆਓ ਫਿਰ ਸੁਣਦੇ ਹਾਂ ਸੂਜਲ ਬਠਿੰਡੇ ਵਾਲੇ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ outsource worker union Punjab ਦੇ ਮੈਂ ਗੁਰਦੇਵ ਸਿੰਘ ਨਿੰਗ, ਸੂਬਾ ਪ੍ਰਧਾਨ। ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਵਿੱਚ 20-25 ਸਾਲਾਂ ਤੋਂ ਕੱਚਾ ਜਿਹੜਾ ਕੋਹੜ ਸਾਡੇ ਮੁਲਾਜ਼ਮ ਹੰਢਾ ਰਹੇ ਸੀ, ਉਹਨਾਂ ਦਾ ਅਸੀਂ ਸੰਘਰਸ਼ ਕਰ ਰਹੇ ਹਾਂ। ਅਸੀਂ ਅੱਜ ਬਠਿੰਡੇ ਦੇ ਵਿੱਚ ਜਿਹੜਾ ਝੰਡਾ ਮਾਰਚ ਰੋਸ ਪ੍ਰਦਰਸ਼ਨ ਕੀਤਾ ਹੈ, ਉਸ ਤੋਂ ਅੱਗੇ ਅਸੀਂ ਬਰਨਾਲੇ ਕਰਾਂਗੇ, ਬਰਨਾਲੇ ਤੋਂ ਮਾਨਸਾ, ਮਾਨਸਾ ਤੋਂ ਪਟਿਆਲਾ, ਨਿਰੰਤਰ ਜਾਰੀ ਰਹੇਗਾ। ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਇਹਨਾਂ ਕੱਚੇ ਮੁਲਾਜ਼ਮਾਂ ਦੇ ਨਾਲ ਜਾਂ ਇਹਨਾਂ ਦੇ ਹੱਲ ਹੈ ਜਿਹੜੇ ਉਹ ਛੇਤੀ ਤੋਂ ਛੇਤੀ ਨਹੀਂ ਕੀਤੇ ਗਏ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਹੈ ਉਹ ਇਸ ਤੋਂ ਜ਼ਿਆਦਾ ਤੇਜ਼ ਕੀਤਾ ਜਾਊਗਾ, ਕਿਉਂਕਿ ਸਾਡੇ ਮੁਲਾਜ਼ਮ ਹੈ ਜਿਹੜੇ ਬੜੀਆਂ ਨਿਗੁਣੀਆਂ ਤਨਖਾਹਾਂ ਤੇ ਬੜੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਹੈ ਤੇ ਇਹਨਾਂ ਦਾ ਜਿਹੜਾ ਗੁਜ਼ਾਰਾ ਹੈ ਅੱਜ ਦੇ ਟਾਈਮ ਦੇ ਵਿੱਚ, ਕਿੰਨਾ ਮਹਿੰਗਾਈ ਦਾ ਟਾਈਮ ਹੈ, ਦੇਖ ਲਓ ਵੀ ਕਿਸ ਹਿਸਾਬ ਨਾਲ ਹੋ ਰਿਹਾ ਹੈ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਨਾਂ ਦਾ ਸਹਾਰਾ ਲੈ ਕੇ ਕੱਚੇ ਮੁਲਾਜ਼ਮਾਂ ਦਾ ਇਸ ਸੱਤਾ ਦੇ ਵਿੱਚ ਆਏ ਤੇ, ਪਰ ਅੱਜ ਤੱਕ ਕੱਚੇ ਮੁਲਾਜ਼ਮਾਂ ਦੀ ਕਿਤੇ ਕੋਈ ਵੀ ਗੱਲ ਨਹੀਂ ਹੋਈ, ਕੋਈ ਵੀ ਕੱਚਾ ਮੁਲਾਜ਼ਮ ਹੈ ਜਿਹੜਾ ਪੱਕਾ ਨਹੀਂ ਹੋਇਆ। ਬਾਕੀ ਤੁਸੀਂ ਦੇਖ ਲਓ ਵੀ ਸੀਵਰੇਜ ਬੋਰਡ ਦਾ ਤਾਂ ਕਿੰਨਾ ਗੰਦਾ ਕੰਮ ਹੈ ਤੇ ਕਿੰਨਾ ਹਾਰਡ ਕੰਮ ਹੈ ਤੇ ਸਾਡੇ ਮੁਲਾਜ਼ਮ ਇਹ 8-10 ਹਜ਼ਾਰ ਦਾ ਜਿਹੜਾ ਸੰਤਾਪ ਹੈ ਬੜੇ ਲੰਬੇ ਸਮੇਂ ਤੋਂ ਹੰਢਾ ਰਹੇ ਹੈ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਠੇਕੇਦਾਰੀ ਸੁਸਾਇਟੀਆਂ, ਕਮੇਟੀਆਂ ਨੂੰ ਜਾਂ ਠੇਕੇਦਾਰਾਂ ਨੂੰ, ਇਹਨਾਂ ਕੰਪਨੀਆਂ ਨੂੰ ਇਸ ਮਹਿਕਮੇ ਤੋਂ ਬਾਹਰ ਕਰਕੇ ਸਾਡੇ ਇਹਨਾਂ ਮੁਲਾਜ਼ਮਾਂ ਨੂੰ ਸਿੱਧਾ ਮਹਿਕਮੇ ਦੇ ਵਿੱਚ ਰੈਗੂਲਰ ਕੀਤਾ ਜਾਵੇ। ਇਹਨਾਂ ਦੀ ਤਨਖਾਹ ਜਿਹੜੀ ਉਹ ਗੁਜ਼ਾਰੇ ਜੋਗੀ 30-35 ਹਜ਼ਾਰ, ਜਿਹੜੀ ਕਿ 1948 ਦੇ ਲੇਬਰ ਐਕਟ ਦੇ ਮੁਤਾਬਕ ਬਣਦੀ ਹੈ, ਉਹ ਦਿੱਤੀ ਜਾਵੇ। ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੈ ਜਿਹੜਾ ਇਸ ਤੋਂ ਵੀ ਤੇਜ਼ ਕੀਤਾ ਜਾਊਗਾ।
ਗੱਲ ਕਰੀਏ ਤਾਂ ਮੰਗਾਂ ਕਿਹੋ ਜਿਹੀਆਂ ਨੇ?
ਮੰਗਾਂ ਸਾਡੀਆਂ ਕੋਈ ਜ਼ਿਆਦਾ ਮੰਗਾਂ ਨਹੀਂ ਹੈ। ਸਾਡੇ ਜਿਹੜੇ ਮੁਲਾਜ਼ਮ ਹੈ 20-25 ਸਾਲਾਂ ਤੋਂ ਸੰਤਾਪ ਕੱਚਾ ਹੰਢਾ ਰਹੇ ਹੈ, ਇਹਨਾਂ ਨੂੰ ਤੁਰੰਤ ਮਹਿਕਮੇ ਦੇ ਵਿੱਚ ਲੈ ਕੇ ਪੱਕਾ ਕੀਤਾ ਜਾਵੇ। ਜਿਹੜੀ ਇਹਨਾਂ ਦੀ ਤਨਖਾਹ ਹੈ ਉਹ ਤੁਹਾਨੂੰ ਦੱਸੀ ਹੈ ਵੀ 1948 ਐਕਟ ਦੇ ਮੁਤਾਬਕ 30-35 ਹਜ਼ਾਰ ਰੁਪਏ ਜਿਹੜੀ ਇਹਨਾਂ ਦੀ ਤਨਖਾਹ ਬਣਦੀ ਹੈ, ਉਹ ਦਿੱਤੀ ਜਾਵੇ। ਜਿਹੜੇ ਸਾਡੇ ਕੱਚੇ ਮੁਲਾਜ਼ਮ ਰਿਟਾਇਰਮੈਂਟ ਦੀ ਤਾਦਾਦ ਤੇ ਨੇ, ਜਿਨ੍ਹਾਂ ਦੇ 2-2, 4-4 ਸਾਲ ਰਹਿ ਗਏ, ਉਹਨਾਂ ਦੀ ਜਿਹੜੀ ਉਮਰ ਹੈ ਉਹ 25, ਮਤਲਬ ਕਿ 65 ਸਾਲ ਕੀਤੀ ਜਾਵੇ ਤੇ ਜਿਹੜਾ ਉਹਨਾਂ ਦਾ ਗੁਜ਼ਾਰਾ ਹੈ ਉਹ ਚੰਗਾ ਹੋ ਸਕੇ ਜੀ।
ਤੇ ਤਾਂ ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਇਸ ਮਾਮਲੇ ਤੇ ਜਾਂ ਨਹੀਂ?
ਸਾਡੀ ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਹੋਈ। ਤਾਂ 23 ਅਪ੍ਰੈਲ ਨੂੰ ਸਾਡੀ ਮੀਟਿੰਗ ਹੋਈ ਸੀ ਮੰਤਰੀ ਸਾਹਿਬ ਲੋਕਲ ਬੋਡੀ ਦੇ ਨਾਲ, ਜਿਹਦੇ ਵਿੱਚ ਕੀ ਸਾਡੀ ਸੀਓ ਸਾਹਿਬ ਤੇ ਸਾਡੇ ਸਾਰੇ ਅਧਿਕਾਰੀ ਹਾਜ਼ਰ ਸੀ। ਜਿਹੜੀਆਂ ਕਿ ਸਾਡੀਆਂ ਲਿਸਟਾਂ ਮੰਗੀਆਂ ਗਈਆਂ, ਉਹ ਲਿਸਟਾਂ ਮੰਗੀਆਂ ਨੂੰ ਘੱਟੋ ਘੱਟ ਹੁਣ 2 ਮਹੀਨਿਆਂ ਦੇ ਕਰੀਬ ਹੋ ਗਿਆ ਹੈ, ਪਰ ਅੱਗੇ ਕੋਈ ਗੱਲਬਾਤ ਨਹੀਂ ਹੋਈ ਹੈ। ਅੱਗੇ ਦੀ ਗੱਲਬਾਤ ਹੈ ਜਿਹੜੀ ਸਰਕਾਰ ਸਾਡੇ ਨਾਲ ਟੇਬਲ ਟਾਕ ਕਰੇਗੀ ਤੇ ਅਸੀਂ ਕਰਨ ਨੂੰ ਤਿਆਰ ਹਾਂ।
ਅੱਗੇ ਦਾ ਕੀ ਸੰਘਰਸ਼ ਰਹੇਗਾ ਜੇ ਨਹੀਂ ਗੱਲਬਾਤ?
ਅੱਗੇ ਦਾ ਸੰਘਰਸ਼ ਇਹ ਹੈ ਜੀ, ਅੱਜ ਸਾਡੇ ਤਹਿਸੀਲਦਾਰ ਸਾਹਿਬ ਸਾਥੋਂ ਜਿਹੜਾ ਬਠਿੰਡਾ ਦੇ ਵਿੱਚ ਮੰਗ ਪੱਤਰ ਲੈ ਕੇ ਗਏ ਹੈ, ਉਹਨਾਂ ਨੇ ਕਿਹਾ ਉਹ ਲੈਟਰ ਜਿਹੜਾ ਆਪਣਾ ਨਾਂ ਲਾ ਕੇ ਮੁੱਖ ਮੰਤਰੀ ਸਾਹਿਬ ਤੱਕ, ਸਰਕਾਰਾਂ ਤੱਕ ਪਹੁੰਚਾਉਣਗੇ। ਕੀ ਸਰਕਾਰ ਅੱਗੇ ਦੀ ਸਾਨੂੰ ਕਾਰਵਾਈ ਦੱਸਦੀ ਹੈ, ਉਸ ਦੇ ਹਿਸਾਬ ਨਾਲ ਅੱਗੇ ਦੀ ਕਾਰਵਾਈ ਜਿਹੜੀ ਅਸੀਂ ਯੂਨੀਅਨ ਤੌਰ ਤੇ ਅਸੀਂ ਕਰਾਂਗੇ ਜੀ।